ਜੀ। ਇੱਕ ਤਾਂ
ਯਾਰ ਕੋਈ ਨਹੀਂ ਭਾਜੀ, ਭਾਜੀ ਭਾਜੀ ਬੱਕ ਮੁੱਲ ਦੱਸ
ਚਲ ਦਸ ਹਜ਼ਾਰ ਜਾਇਜ਼ ਜਾਇਜ਼ ਕਰੀਏ ਬੋਣੀ।
ਮੁੱਲ ਇਹਨਾਂ ਨੂੰ ਭਾਜੀ ਨੂੰ ਕਿਹਾ ਹੀ ਹੈ
ਸਾਨੂੰ, ਦੱਸੇ ਨਾ ਭਾਜੀ ਨਾ ਡਰ ਕੇ
ਜਾਇਜ਼ ਆ
ਪਰਾਂ
ਛੱਬੀ ਹਜ਼ਾਰ ਕਿਹਾ।
ਆਹੋ ਲਓ ਜੀ।
ਉਹ ਜਾ
ਲੈ
ਤੂੰ ਸਾਨੂੰ ਦੱਸ।
ਨਹੀਂ ਖਲੋ ਯਾਰ, ਮਿੰਟ ਕੋਈ ਨੀ।
ਜਦ ਤੂੰ ਸਾਨੂੰ ਮੁੱਲ ਕਰ ਦੇ ਇਹਨਾਂ ਨੂੰ, ਇਹਨਾਂ ਦਾ ਬਣਾ ਕਰ, ਸਾਨੂੰ ਲੈ ਕੇ ਆਏ ਨੇ ਬੰਦੇ ਕੋਈ
ਹਾਂ
ਵੀਰ ਜੀ, ਪਿਛਲੇ ਬੰਦਿਆਂ ਕੇ ਹੋਰ ਮੁੱਲ ਕੀਤਾ, ਤੁਹਾਡੇ ਨਾਲ ਹੋਰ ਕੀਤਾ, ਪਿੱਛੇ ਖੜੇ
ਭਾਜੀ ਸਾਨੂੰ ਮੁੱਲ ਕਰ।
ਨਹੀਂ ਗੱਲ ਤਾਂ ਇਹਦੀ ਠੀਕ।
ਤੁਹਾਡੇ। ਹਾਂ, ਤੁਸੀਂ ਸਵੇਰ ਦੇ ਗਾਹਕ ਸਾਡੇ ਮੱਥੇ ਲੱਗੇ ਹੋ ਆ ਕੇ, ਤੁਹਾਡੇ ਨਾਲ ਗੱਲ ਹੋਰ ਕੀਤੀ ਆ, ਉਹ ਪਿੱਛੇ ਖੜੇ ਉਹਨਾਂ ਨਾਲ ਹੋਰ ਕੀਤੀ, ਬਰਾਬਰ ਹੀ ਖੜੇ ਆ ਤੁਹਾਡੇ।
ਫਿਰ ਤੂੰ ਇੱਕ ਗਾਹਕ ਨੂੰ ਬੱਕਰੀ ਦੇ ਜੇ
ਉਹ ਭਾਜੀ, ਉਹ ਇਹ ਤੁਹਾਨੂੰ ਆ ਕੇ ਤੋਂ ਪਾਸੇ ਹੋ ਗਏ, ਉਹਨਾਂ ਨੂੰ ਆ ਕੇ ਪਾਸੇ ਹੋ ਜਾਓ ਬਈ, ਉਹ ਮਗਰ ਹੋ ਗਏ।
ਭਾਜੀ ਤੂੰ ਇੱਕ ਨੂੰ ਦੇ।
ਤੇ ਲੈ ਲਓ, ਜੇ ਤੁਸੀਂ ਖੜੇ ਹੋ, ਤੁਸੀਂ ਲਓ ਪਹਿਲਾਂ, ਤੁਹਾਡੇ ਰੱਬ ਵਰਗੇ ਹੋ ਤੁਸੀਂ।
ਹਾਂ, ਤੁਸੀਂ ਲਓ, ਐ ਥੋੜੀ ਆ।
ਹਾਂਜੀ ਹਾਂ ਯਾਰ ਤੁਹਾਡੇ ਬੱਕਰੀ
ਹਾਂ ਬਿਲਕੁਲ।
ਹਾਂ
ਫੱਟਾ
ਆ ਬੇਬੇ
ਤੂੰ ਇੱਕ ਰਿਆ ਦੀ ਤਸੱਲੀ ਕਰ ਲੈ, ਤੂੰ ਆ ਵੱਡਾ
ਜਾ ਯਾਰ,
ਕਰ ਲਈ ਕਰ ਲਈ
ਹੱਥ ਰਾਜੂ ਵੀਰ।
ਰਾਜੂ ਦੀ ਹਰੇਕ ਕੱਚੀਆਂ ਗੱਲਾਂ ਕਰਦੇ
ਕਰ ਲਈ
ਨਹੀਂ ਯਾਰ, ਖਲੋਇਆ ਕਰੀ ਥਣ ਭਾਂਡਾ ਚਾ ਕਰਾਂ ਪੰਪ।
ਧਾਰਾਂ ਮਾਰ ਲਈ ਅਸੀਂ।
ਤਾਰਾਂ ਮਾਰ ਲਿਆ, ਹਰ ਬੰਦੇ ਚੈੱਕ ਕਰ ਲਈ
ਅਸੀਂ ਤਾਂ ਆਪਦੀ ਗੱਲ ਆ ਵੀਰ ਜੀ,
ਦੇਖੀ ਜਾਂਦਾ ਯਾਰ ਵੱਡੇ ਭਾਈ ਸਾਰਿਆਂ ਤੇ ਚੱਦਰ ਬੱਕਰੀ
ਅਸੀਂ ਤਾਂ ਆਪਦੀ ਗੱਲ ਕਰਦੇ ਆ, ਤੁਹਾਡੇ ਨਾਲ ਨਹੀਂ ਗੱਲ ਕਰਦੇ।
ਯਾਰ। ਪੈਸੇ ਵੀ ਯਾਰ ਹੀਰੇ ਵਰਗੇ ਨੇ ਯਾਰ।
ਬੱਚੇ ਬੱਕਰੀ ਤਾਂ ਠੀਕ ਹੈ। ਹਾਂ ਥੋੜਾ
ਆ ਝੋਲਾ ਲਾ ਦੇ ਭਾਜੀ,
ਭਾਜੀ ਕਿਥੋਂ ਲਿਆ ਕਹਿੰਦਾ ਭਾਜੀ ਵਾਲੀ ਓਏ।
ਧਾਰਾਂ ਧੂਰਾਂ ਲਈਆਂ ਮਾਰ ਆ।
ਇੱਧਰ ਲਾਈ ਦੀ ਹੁਣ ਫੜਨਾ ਤੂੰ ਤਿਆਰ।
ਸਹੀ ਹੈ ਲਿਓਟੀ। ਇੱਕ ਬੱਚਾ ਇੱਕ ਬੱਚੀ ਹੈ, ਬੱਚੇ ਵੀ ਚੰਗੇ ਹੈ ਥੱਲੇ।
ਹਾਂ
ਰੰਗ ਵੀ ਸੋਹਣਾ ਬੱਕਰੀ ਦਾ,
ਨਹੀਂ ਬੱਚਿਆਂ ਦਾ ਰੰਗ ਸੋਹਣਾ ਹੈ।
ਬੱਕਰੀ ਮਾੜੀ ਹੈ।
ਭਾਜੀ ਛੱਡ ਦੇ ਬੱਚੇ।
ਬਸ ਫਿਰ ਲਾਓ, ਕਰਾਓ ਕੋਣੀ।
ਲੈ ਵੀ ਲਾ ਦੇ
ਹਾਂ,
ਇੱਕ ਮਿੰਟ ਵੀਰ ਆ ਗਏ।
ਇੱਧਰ ਉਰੇ ਆ ਜਾ।
ਉਹ ਕੋਈ ਨਹੀਂ, ਕਰੋ ਰਹਿ ਕਰੋ
ਪਰਾਂ ਕਰੀ ਇਹਨੂੰ, ਚਲੋ
ਲੈ ਲੱਖ ਲੱਖਿਆ ਲੱਖਿਆ ਤੈਨੂੰ ਬੱਬੂ ਨਾ ਮੁੰਨ ਦੇ ਕਰਨਾ ਬਾਈ।
ਕਰੋ ਕਰੋ ਕੋਈ ਬੱਬੂ ਕਰੋ ਯਾਰ, ਕਰੋ ਭਾਜੀ,
ਆ ਜਾ ਰੇ।
ਭਾਜੀ ਲੈ ਜੀ
ਕਰੋ ਫਿਰ ਲਾਓ।
ਹਾਂ ਬੋਣੀ ਕਰ।
ਬੱਕਰੀ ਦੇ ਸਤਾਰਾਂ ਹਜ਼ਾਰ ਦੀ।
ਕੋਈ ਗੁੱਸਾ ਥੋੜੀ।
ਹੋਰ ਕਿੰਨੇ ਦੀ?
ਨੌ ਹਜ਼ਾਰ ਦਾ ਬੱਚਿਆਂ ਦਾ ਲਵਾ ਕੇ ਬੈਠਾ ਕੱਲਿਆਂ ਦਾ,
ਜਦ ਤੂੰ ਬੱਚੇ ਛੱਡ ਜਾ, ਤੂੰ ਤੇਰਾ ਨੌ ਲੱਗਦਾ ਹੈ ਕਿ ਤੈਨੂੰ ਵੀਹ ਲੱਗਦਾ ਹੈ।
ਅੱਠ ਦੀ ਰਹਿ ਗਈ।
ਹੋਰ ਕਿੰਨੇ ਦੀ ਦੇਣੀ ਹੈ?
ਤੂੰ ਸਾਨੂੰ ਰਾਹ ਪਾ ਯਾਰ, ਬੋਣੀ ਕਰਨੀ ਹੈ ਤੇਰੇ ਯਾਰ।
ਕਿੰਨੇ ਦੀ ਦੇਣੀ ਹੈ?
ਮੈਂ ਤਾਂ ਮੁੱਲ ਕੀਤਾ ਨਹੀਂ, ਇਹਨੂੰ ਪੁੱਛ ਲੈ ਮੁੱਲ ਚਾਚਾ ਯਾਰ।
ਗੱਲ ਐ ਕਰੀ ਹੱਗ ਸਾਡਾ ਮੱਥਾ ਮਰਵਾ ਕੇ ਕਿਤੇ ਬੱਕਰੀ ਕਹਾਂ ਦਿੰਦੇ ਆ ਪੰਜ ਸੌ ਦਾ, ਉਹ ਗੱਲ ਨਾ ਕਰੀ ਬੱਕਰੀ।
ਨਹੀਂ ਨਹੀਂ, ਪਹਿਲ ਤੁਹਾਡੀ ਆ, ਪਹਿਲ ਤੁਹਾਡੀ ਆ, ਫੇਰ ਉਹਨਾਂ ਦੀ ਆ।
ਹਾਂ ਜੇ ਪੰਜ ਸੌ ਪੈਸੇ ਤੂੰ ਬੱਕਰੀ ਕਹਾਂ ਦਿੰਦੇ ਆ।
ਮੈਂ ਤੇ ਹਜ਼ਾਰ ਪਿੱਛੇ ਨਹੀਂ ਦਿੰਦਾ, ਪਹਿਲ ਤੁਹਾਡੀ ਯਾਰ, ਬਸ ਇਹਦੇ ਉੱਤੇ ਮੇਰੀ ਗਾਰੰਟੀ ਕੀ ਲੈਣਾ।
ਸਹੀ ਹੈ।
ਉਹਦੇ ਫੜਾ ਘੁੱਟਾਂ ਮੈਂ ਜਿੱਪ।
ਨਹੀਂ ਜਿੱਪ ਖਰਾਬ
ਹਾਂ ਜੀ,
ਹੁਣ ਫਿਰ ਅੰਡਰ ਦੱਸ ਦੇ ਯਾਰ
ਮੈਂ ਘੁੱਟ ਦੇਣੀ ਇਹਨੇ ਵੀ।
ਐਂਡ ਯਾਰ ਤੂੰ ਰਾਜੂ ਜਿੰਨੇ ਦੀ ਬੱਕਰੀ ਆ ਤੂੰ ਵੇਚਦਾ ਬਾਈ ਚਾਚਾ ਚਾਚਾ ਸੱਤੀ ਦਾ।
ਤੈਨੂੰ ਰਾਤ ਦੀ ਅਠਾਰਾਂ ਕਿ ਸਤਾਰਾਂ ਅਠਾਰਾਂ
ਸਤਾਰਾਂ।
ਤੂੰ ਯਾਰ ਐ ਤਾਂ ਤੂੰ ਲਾਈ ਚੱਲ ਭਲਾ ਦੀ ਅਠਾਰਾਂ ਲਾਈ ਚੱਲ, ਪਰ ਜਿੱਥੇ ਬੱਕਰੀ ਆ ਉੱਥੇ ਵੇਚ ਯਾਰ।
ਕਿੱਥੇ ਕਿੱਥੇ ਵਿੱਚ ਆ ਯਾਰ? ਤੁਹਾਨੂੰ ਸਮਝ ਸੰਗਦਾ ਕੌਣ ਦੱਸ ਦੇ
ਫਿਰ ਕਰ ਪਾਉਣੀ ਕੋਈ ਹੋਰ ਕੰਮ ਕਰਾਂਗੇ ਯਾਰ ਆਪਾਂ।
ਤੂੰ ਦੱਸ ਤਾਂ ਸਹੀ।
ਕੰਮ ਦਾ ਹੀ ਹਮ ਰਾਜਾ ਪਾ ਦੇ ਮਾੜਾ ਜਿਹਾ
ਯਾਰ ਤੂੰ ਪੱਕੇ ਲਾ, ਮੈਂ ਜਾਂ ਦੇ ਰਾਹ ਪਾ ਦੂੰਗਾ।
ਨਾ ਪੂਰਾ ਬਾਉ ਬੱਕਰੀ ਦੀ ਪਾ ਦੂੰ।
ਨਹੀਂ ਨਹੀਂ, ਫਿਰ ਤੀਹ ਦੀ ਲੈ ਜਾ ਲੈ, ਫਿਰ ਹੌਲੀ ਹੌਲੀ ਘਟੀ ਜਾਊਂਗਾ ਮੈਂ ਥੱਲੇ। ਉਹ ਸਾਡੀ ਆਪਸ ਵਿੱਚ ਗੱਲ ਆ, ਤੁਹਾਡੇ ਨਾਲ ਨਹੀਂ ਗੱਲ, ਉਹ ਸਾਡੀ ਆਪਸ ਵਿੱਚ।
ਇਹਨੂੰ ਕੋਈ ਹੋਰ ਮੰਗਦਾ, ਹੱਬ ਕੋਈ ਹੋਰ ਮੰਗਦਾ।
ਕਿਵੇਂ
ਆ ਮਠ ਬੰਦੇ ਬੱਟੇ ਨੇ
ਵੀਰ ਜੀ, ਕੀ ਮੰਗਿਆ ਤੂੰ ਤੋਂ?
ਉਹ ਯਾਰ ਇਹ ਪਹਿਲੇ ਗਾਹਕ ਆ ਰੱਬ ਵਰਗੇ, ਇਹਨਾਂ ਨੂੰ ਕਹਿਤਾ ਜਿਹੜਾ ਕਹਿਤਾ ਬਸ, ਉੱਥੇ ਹੀ ਕਹਿਤਾ ਇਹਨਾਂ ਨੂੰ।
ਅੱਛਾ ਆਉ ਆ ਮੇਰਾ ਨਾ ਬੱਕਰੀ ਤੇਰੀ ਵੇਚਤੀ ਹੁਣ ਨਾ ਬੋਲੀ ਯਾਰ, ਪੂਰੇ ਪੂਰੇ ਵੀਹ ਹਜ਼ਾਰ ਦੀ ਬੱਕਰੀ ਵੇਚਤੀ ਯਾਰ।
ਹਾਂ ਕਿਹਾ ਬਸ। ਹਾਂ ਨਹੀਂ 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 ਚਾਚਾ, ਇਹਦੇ ਉੱਤੇ ਲਾ- ਮੈਨੂੰ ਪਤਾ ਨਾ ਪੈਸੇ ਜਿੰਨੇ ਲੱਗੇ ਆਪਾਂ ਨੂੰ।
ਉਹ ਕਿੰਨਾ ਕਰਾਂ ਤੂੰ?
ਨਹੀਂ ਨਹੀਂ ਨਹੀਂ, ਜੇ ਲੈ ਕੇ ਜਾਣੀ ਬੱਕਰੀ ਚੌਵੀ ਹਜ਼ਾਰ ਦੀ ਨੂੰ ਕਿਹਾ ਭਾਜੀ ਨੂੰ ਲਾਸਟ,
ਹਾਂ
ਓਏ ਤੇ ਆਉਂਦੇ ਖੁੱਲੇ ਆ, ਮੇਰੀ ਗੱਲ ਸੁਣ।
ਉਹਨਾਂ ਨੂੰ ਹੋਰ ਕਿਹਾ। ਨਹੀਂ ਯਾਰ
ਉਹਨਾਂ ਕਰ,
ਕਿੰਨੇ ਤੂੰ ਲੋੜ ਕਰ ਰਹੀ ਆ, ਮਸਲਾ ਉੱਡਦਾ ਹੈਗਾ।
ਚੌਵੀ ਕਿਹਾ ਵੀਰੇ ਯਾਰ, ਆਪਾਂ ਗਲਤ ਕੰਮ ਨਹੀਂ ਕਰਦੇ, ਉਹਨਾਂ ਨੂੰ ਠੀਕ ਆ।
ਬਹੁਤੀਆਂ ਗੱਲਾਂ ਨਾ ਕਰ,
ਹਾਂ ਆਪਾਂ ਗਲਤ ਗੱਲ ਨਹੀਂ ਕਰਦੇ, ਪਹਿਲੇ ਰੱਬ ਵਰਗਾ ਗਾਹਕ ਹੁੰਦਾ ਸਾਡਾ।
ਇਹ ਤੁਸੀਂ ਪਹਿਲੇ ਗਾਹਕ ਸੀ ਕਿੱਥੋਂ?
ਬਹੁਤੀਆਂ ਗੱਲਾਂ ਨਹੀਂ ਕਰਦੇ ਤੇਰੇ ਨਾਲ।
ਮੈਂ ਠੀਕ ਆ ਨਾ, ਪਹਿਲੇ ਗੱਲ ਮੂੰਹ ਬਹੁਤ ਥੋੜਾ ਮੂੰਹ ਤੇ ਬਹੁਤ ਵਧੀਆ ਤੇ ਗਿਰਦੀ।
ਗੱਲ ਹਿਸਾਬ ਨਾ ਕਰ,
ਤੀਹ ਹਜ਼ਾਰ ਆਖਿਆ ਉਹਨਾਂ ਅੱਗੇ ਆਪਾਂ, ਇਹਨਾਂ ਨੂੰ ਆਪਾਂ ਗੱਲ ਕਹੀ ਤੀ ਮੈਂ ਚੌਵੀ ਹਜ਼ਾਰ ਦੀ ਦੇਊਂਗਾ,
ਹਾਂ, ਪੈਸੇ ਠੋਕ ਕੇ ਲਾ ਤੇ
ਨਹੀਂ ਹਾਂ ਚੌਵੀ ਆ।
ਭਾਜੀ ਨੂੰ ਪੁੱਛ ਲਾ ਭਲਾ।
ਯਾਰ, ਫੁੱਲ ਫੁੱਲ ਪੈਸੇ ਲਾ ਤੇ, ਤੈਨੂੰ ਵੀ ਪਤਾ ਵਾ।
ਹਾਂ ਪਹਿਲ ਨਹੀਂ ਲੱਗਣਾ ਫੁੱਲ।
ਬਹੁਤ ਵੀ ਤਰਨ ਤਾਰ ਲਾਗੋਂ ਆਏ ਤੇ
ਹੂੰ
ਇਹਨੇ ਬੱਕਰੇ ਪੰਜ ਹਜ਼ਾਰ ਲੈਣੇ ਵਿਚਾਰੇ ਯਾਰ।
ਪਚਵੰਜਾ ਹੋ ਰੁਪਏ
ਫਿਰ ਇਕੱਠੀਆਂ ਕਰ ਲੈਣ ਪੰਜ ਚਾਰ।
ਇੱਥੇ ਇਕੱਠੇ ਕਰ ਲੈਣ ਦਸ ਡੱਬੇ।
ਇਧਰ ਇਧਰ ਹੋਈ।
ਇੱਧਰ ਆ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਆ ਸੋਟੀ ਨਾਲ ਚੱਕ ਮੜਾਇਆ ਆ ਚਾਚਾ, ਲਾਈ ਉੱਤੇ ਮੜਾਇਆ ਵੀਡੀਓ ਨਹੀਂ ਬਣ।
ਪੂਰੀ ਇੱਕੀ ਹਜ਼ਾਰ ਦੀ,
ਨਹੀਂ ਨਹੀਂ ਰਾਜੂ ਯਾਰ, ਇੱਕੀ ਬਾਈ ਦੀ ਨਾ ਬਣੇ ਨਾ ਅੱਜ ਨਾ ਬਣ ਕੱਲ ਬਣੇ।
ਕਿੰਨਾ ਕਾ
ਉਹ ਠੀਕ ਹੈ, ਦੇ ਯਾਰ ਕਾ
ਉਹ ਦੇ ਦੇ
ਵੀਰੇ ਬੱਕਰੀ ਚੰਗੀ ਆ
ਹਾਂ, ਮੇਰੀ ਗੱਲ
ਛੱਡੀ ਛੱਡੀ ਹੋਈ ਬੱਕਰੀ ਛੱਡੀ ਨਾ
ਚਾਚਾ ਯਾਰ, ਕਿਉਂ ਯਾਰ?
ਹੈ
ਬੰਦੇ ਖੜੇ ਬੰਦੇ ਮਗਰ ਨਾ ਮਰਜ਼ੀ ਤੇਰੇ ਨਾਲ ਜਦੋਂ ਯਾਰ
ਨਹੀਂ ਨਹੀਂ, ਆਓ ਤੁਹਾਡੀ ਮਰਜ਼ੀ ਜੇ ਲੈ ਪਹਿਲਾਂ ਉਹਨਾਂ ਤੁਹਾਡੀ ਪਹਿਲ ਤੁਹਾਡੀ ਆ ਯਾਰ, ਪਹਿਲ ਤੁਹਾਡੀ, ਆਪਾਂ ਕਹਿ ਨਹੀਂ ਸਕਦੇ ਕਿ
ਤੇਰੇ ਤੇਰੀ ਜਾੜੀ ਚ ਬਣਿਆ ਕੇ ਯਾਰ।
ਫਿਰ ਤੁਹਾਡੀ ਕਹਿਣ ਤੇ ਕਹਦੀ ਚੌਵੀ ਦੀ ਕਹੀ ਆ, ਚੌਵੀ ਦੀ ਹੁਣ ਖਰੇ ਕਿਉਂ ਫਿਰ ਮੇਰਾ ਕਿਵੇਂ ਨ- ਰਾਤ ਦਾ ਨੁਕਸਾਨ ਕਰਦਾ ਉਹਨਾਂ ਨੂੰ? ਮੈਂ ਇਹਨਾਂ ਨੂੰ ਕਹਿ ਦੀ ਚੌਵੀ ਦੀ, ਉਹਨਾਂ ਨੂੰ ਚੌਵੀ ਦੀ ਨਹੀਂ ਦਿੰਦਾ ਸੀਗਾ। ਇਹ ਵੀ ਗੱਲ ਵੇਖਿਆ ਕਰੋ ਯਾਰ।
ਜਾ ਯਾਰ, ਸਾਢੇ ਵੀਹ ਹਜ਼ਾਰ ਰੁਪਏ।
ਉਹ ਲੈ ਬਾਈ ਹਜ਼ਾਰ ਤੋਂ ਲਾਈ ਕਿਹੜਾ ਤੂੰ ਹੋਈ ਗੱਲ।
ਬਾਈ ਕੀ ਨਹੀਂ ਲੱਭਾ ਬਾਈ ਦਾ ਰਾਇ ਨਹੀਂ ਹਜੇ
ਇੱਕੀ ਇੱਕੀ
ਬਾਈ ਨਹੀਂ ਲਾਇਆ, ਵੀਹ
ਇੱਕੀ ਲੈ,
ਨਾ ਇੱਕੀ ਇਹ
ਲਾਇਆ ਜੀ।
ਇੱਕੀ ਇੱਕੀ ਲੈ।
ਵੀਹ ਇੱਕੀ ਦਾ ਇੱਕੀ ਦਾ ਲਾਤਾ। ਓਏ ਭਾਜੀ ਭਾਜੀ ਲਵੇ
ਦੇ ਗੋਰੇ ਗਾਂ ਯਾਰ,
ਨਹੀਂ ਭਾਜੀ
ਦਾ ਯਾਰ
ਘਰ ਖੜਨੀ ਆਪਾਂ ਕਿਹੜੀ ਵੇਚਣੀ ਜਾ ਕੇ।
ਵੀਰੇ ਆ ਵੀਡੀਓ ਚ ਬੋਲੀ ਜਾਂਦਾ ਤੂੰ ਤਾਂ ਗਾਰੰਟੀ ਲੈਂਦਾ ਪੈਣਾ, ਮੈਂ ਤੈਨੂੰ ਚੀਜ਼ ਦੀ ਗਾਰੰਟੀ ਦਿੰਦਾ ਇਸ ਬੱਕਰੀ ਦੀ।
ਮਾਰ ਯਾਰ ਨਮੇੜ ਕੋ ਕੰਮ ਕੀ ਕਰਨਾ ਗਾਹਾਂ ਕੋ ਕਰਾ ਯਾਰ। ਆ
ਹਾਂ
ਲੈ ਨਿਬੜ ਗਈ ਯਾਰ ਬਿੰਦੇ ਬਿੰਦਰੋਂ ਪੂਰੀ ਬਾਈ ਹਜ਼ਾਰ ਦੀ।
ਓ ਹੋ ਗਈ ਓਏ,
ਨਹੀਂ ਨਹੀਂ ਰਾਜੂ, ਨਹੀਂ ਚਾਚਾ, ਨਹੀਂ
ਠੀਕ ਆ ਨਾ,
ਇਹ ਰੱਖ ਲੈ ਯਾਰ,
ਭਾ ਨਹੀਂ
ਉਹ ਠੀਕ ਆ ਨਾ, ਹੁਣ
ਉਹ ਰੱਖ
ਨਹੀਂ ਯਾਰ,
ਫੜ ਯਾਰ, ਹੁਣ
ਉਹ ਰੱਖ ਲੈ ਯਾਰ।
ਬਹੁਤ ਕੁਝ ਖਰਚੇ ਪੈਂਦੇ ਆ ਵੀਰੇ।
ਦੇਤਾ ਵਾ
ਉਹ ਡੰਡਾ ਫੜ ਯਾਰ।
ਡੱਡਾ
ਆ ਯਾਰ ਬੰਦਾ ਇਹ
ਡੰਡਾ ਫੜਾ ਉਹ
ਹੋਰ ਕੀ ਹੈ ਯਾਰ, ਚੌਵੀ ਤੋਂ ਘੱਟ ਨਾ ਕੇ ਚਾਚਾ ਯਾਰ ਮੈਨੂੰ।
ਰਹਿ ਵੇ ਹੈ ਏ ਰਾਮ ਮਾਰੀ ਨਾ ਮਕਈ ਫੜ ਜਾ।
ਨਹੀਂ ਨਹੀਂ, ਕੋਈ ਵੀ ਤੜਕੋ ਦਾ ਕੁਛ ਖਾਧਾ ਨਹੀਂ ਪੀਤਾ ਨਹੀਂ, ਐਵੇਂ ਧੱਕੇ ਨਾਲ ਮਾਰ ਯਾਰ।
ਕੀ ਅਸੀਂ ਤੇ ਜੋਰੇ ਖਾਏ, ਇਹਦਾ ਭੁੱਖੇ ਮਰਦੇ ਆ,
ਸਹੀ ਗੱਲ, ਡੂਢ ਸੌ ਕਿਲੋਮੀਟਰ ਚੱਲ ਕੇ ਆਏ ਆ ਯਾਰ।
ਖਵਾ ਕੇ ਤੈਨੂੰ ਜੀ ਕੀ ਖਾਣਾ ਤੂੰ।
ਹੋਰ ਯਾਰ
ਇਹਦਾ ਭੁੱਖੇ ਮਰਦੇ ਆ ਨਾ। ਪੁੱਤ ਹੁਣ ਬਦੀ ਬੱਕਰੀ ਵੇਚਤੀ
ਬੱਕਰੀ ਨਾ। ਹਾਂ ਮੈਂ ਮਾੜਾ ਮੋਟਾ ਹੋਊਗਾ ਛੋੜ ਤੋਂ ਲਾਲੀ ਬਸ ਤੇਰੀ ਸੋ ਬਸ।
ਦਰਾਡੀ ਕਿਵੇਂ
ਉਹ ਯਾਰ ਛੋੜ ਚੜਾਈ ਆ, ਮਾੜਾ ਮੋਟਾ ਹੀ ਹੋਊਗਾ।
ਇਹਦਾ ਮੈਂ ਨਹੀਂ ਲੈਣਾ ਆਪਦਾ।
ਉਹ ਯਾਰ ਤੇਰੇ ਤੋਂ ਲਾਏ ਮੈਨੂੰ ਸਿਖਾਉਂਦਾ ਵੇਖ।
ਨਹੀਂ ਨਹੀਂ ਇਹ ਨਹੀਂ ਤਾਂ ਮੰਗਦੇ ਹੋ
ਉਹ ਤੇਰੇ ਤਾਂ ਦੇ ਦੂ,
ਆਹ
ਨਾ ਕਿੰਨਾ ਦੇ ਓਏ
ਰੱਖਦਾ ਨਹੀਂ, ਬੇਇੱਜ਼ਤੀ ਕਾਹਨੂੰ ਕਰਦਾ ਉਹਦੀ?
ਆਹ
ਉਹ ਬੇਟੀ ਕਿੰਨੇ ਦਾ ਤੇ
ਬਾਈ ਹਜ਼ਾਰ
ਲੈ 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 ਤੂੰ ਬੱਕਰੀ ਹੁਣ ਜਾਂ ਤੇਈ ਹਜ਼ਾਰ ਦੀ ਬੱਕਰੀ ਹੋ ਗਈ ਯਾਰ।
ਲੈ ਦੇ।
ਨਹੀਂ ਚਾਚਾ ਯਾਰ, ਜੇ ਲੈ ਕੇ ਜਾਣੀ
ਉਹ ਹੁਣ ਕੀ ਹੋ ਗਿਆ ਯਾਰ?
ਨਹੀਂ। ਅੱਛਾ,
ਉਹ ਯਾਰ ਹੁਣ ਕੀ ਹੋ ਗਿਆ ਹੁਣ ਯਾਰ?
ਉਹ ਵੀਰੇ ਪੰਜ ਸੌ ਘੱਟ ਦੇਊਂਗਾ ਮੈਂ ਚੌਵੀ ਤੋਂ ਵੀਰੇ, ਤੁਹਾਡੇ
ਨਵੇਂ ਪੱਟਣ ਦਾ ਤੇਈ ਹਜ਼ਾਰ ਰੁਪਇਆ ਲਾਤਾ ਅਗਲਾ ਅਗਲਾ ਲਿਆ
ਮਾਂ ਤੁਹਾਡਾ ਕਹਿਤਾ ਜਿਹੜਾ ਪੰਜ ਸੌ ਤੱਕ ਕੋਈ ਗੱਲ ਨੀ, ਕੁਛ ਤੁਹਾਨੂੰ ਵਾਧਾ ਕਰੀ ਯਾਰ।
ਵਾਸਤੇ ਆ ਯਾਰ। ਹਾਂ ਹੁਣ ਮੈਂ ਪੰਜ ਸੌ ਪਿੱਛੇ ਨਹੀਂ ਛੱਡ ਦੇ, ਤੂੰ ਮੈਨੂੰ ਆਪ ਆਖਿਆ ਸੀਗਾ ਚੌਵੀ ਦੀ ਕਹੀ ਆ।
ਕਿੰਨੇ ਦੀ? ਹਾਂ
ਤੇ ਤੇਈ ਤੇ ਸ਼ਾਹ ਤੈਨੂੰ ਲਾਤਾ ਅਗਲਾ ਮੂੰਹ ਆ, ਤੂੰ ਚੌਵੀ ਆਖਿਆ ਵਾ।
ਹਾਂ
ਇਹਦੇ ਦਸ ਬੰਦੇ ਖਲੋਂਦੇ, ਤੇਈ ਹਜ਼ਾਰ ਰੁਪਇਆ ਤੈਨੂੰ
ਉਹ ਯਾਰ ਫੇਰ ਤੂੰ ਯਾਰ ਉਹੀ ਗੱਲ ਯਾਰ
ਯਾਰ ਜਾਂ ਸਾਢੇ ਤੇਈ ਦੀ ਹੋ ਗਈ ਯਾਰ।
ਲਾਤਾ ਅਗਲਾ। ਕੀ ਠੀਕ ਹੈ ਨਾ?
ਚੱਕ ਰੱਖ ਓਏ
ਤੇਈ ਹਜ਼ਾਰ
ਅਗਲਾ ਦੀ ਛੱਡ ਦੇ ਯਾਰ ਦੀ ਬੱਕਰੀ ਲੈ ਗਈ ਬਾਈ।
ਲੈ
ਚੱਲ ਯਾਰ ਵਾਧਾ ਕਰੇ
ਚਲੋ ਯਾਰ ਆਪਾਂ ਤਾਂ ਖੁਸ਼ ਆ।
ਤੂੰ ਖੁਸ਼ ਹੈ?
ਬਾਗੋ ਬਾਗਾ ਬਾਈ।
ਰੱਖਣ ਵਾਸਤੇ ਲੈਣੀ ਇਹਨਾਂ ਨੇ ਭਾਈ।
ਹੋ ਯਾਰ
ਇੱਕ ਹੋਰ ਪਵਾ ਦੇਣ ਭਾਈ।
ਨਹੀਂ ਨਹੀਂ
ਭਾਜੀ ਹਰ ਦਿਨ ਫੱਟ ਰਹੀ ਹੈਗੀ ਹੁਣ।
ਆ ਕਿਵੇਂ ਆ? ਹਾ
ਰੇਟ ਤੇ ਕਿਉਂ ਨਹੀਂ, ਇਹਦੇ ਮਗਰੇ ਦੋ ਬੱਚੇ ਆ।
ਇਹਨੇ
ਬੱਚੇ ਇਹਦੇ ਮਗਰ ਵੀ
ਲੈ ਕੱਢੋ ਵੀ, ਕੱਢ ਕੱਢ ਕੱਢ
ਹਾਂ
ਬੱਚੀ ਬੱਕਰੀ
ਕੱਢ
ਕੱਢ ਕੱਢ
ਵੇਖ ਤੂੰ ਭਲਾ ਮਾੜੀ ਜਿਹੀ।
ਜਾ ਯਾਰ,
ਕੱਢੋ ਵੀ ਬੱਚੇ,
ਐ
ਬੱਕਰੀਆਂ ਨਹੀਂ
ਸਾਡੇ ਸਾਡੇ ਆ।
ਬੱਚੇ ਲਿਆ, ਕੱਢੋ ਬੱਚੇ।
ਛੱਡ ਦੇ ਯਾਰ, ਇਹਦੇ ਬੱਚੇ ਕੱਢ ਕੇ
ਤੂੰ ਲਿਆ ਕੱਢ ਕੇ
ਜਵਾਨ ਹੈ ਵੀ। ਓਏ ਚੋਲੀ ਖੋਲ।
ਝੋਲੀ।
ਭਾਜੀ ਸਾਰੀਆਂ ਛੇ ਛੇ ਦੰਦ ਆ ਯਾਰ।
ਐ ਨਹੀਂ ਗੱਲ, ਬੱਕਰੀਆਂ ਯਾਰ ਯਾਦ ਕਰੇਗਾ ਭਾਈ ਜਾ
ਨਹੀਂ ਬੱਕਰੀਆਂ ਚੰਗੀਆਂ ਯਾਰ, ਬੱਚੇ ਦੋ ਇਹ ਜੀ ਲਿਆ।
ਨਹੀਂ, ਆਪ- ਦੂਸਰਾ ਮਿੱਠੂ ਇੱਕੋ ਹੀ ਲੈਣੀ ਆਪਾਂ।
ਯਾਦ ਕਰੇਗਾ।
ਕਿਉਂ?
ਹਾਂ ਅੱਖ
ਬੱਕਰੇ ਲੈਣੇ
ਉਹ ਹੋਰ ਬਸ ਲੋਕ ਪੱਠਾ ਮੁੱਠਾ ਲਊ।
ਹਾਂ
ਅੱਛਾ
ਅਜੀ ਉਹ ਪਾ ਦੇ।
ਚੋਲਾ ਲਾ।
ਚੱਲ ਇੱਕ ਜ਼ਮੀਨ ਨਿਕਲ ਗਈ, ਜੋੜੀ ਬਣ ਜੂ, ਕੋਈ ਨਹੀਂ ਲੈ ਲੈਣੇ,
ਹਾਂ ਭਾੜ ਤੈਨੂੰ ਪਤਾ ਚਾਚਾ ਯਾਰ, ਕੋਈ
ਤਿੰਨ ਮਹੀਨੇ ਚ ਪੱਟ ਵੜ ਗਈ ਗੱਬਣ।
ਜੋੜੀ ਬਣ ਜੂ।
ਕਿੰਨੇ ਪੈਸੇ ਮੰਗਦੇ ਨੇ?
ਦਸ ਬੱਬੂ ਦਾ ਰੇਟ।
ਜੈ ਜੇ ਮਤਲਬ ਮੰਗੀ ਆ ਸੌਦਾ ਬਣ ਜੇ ਯਾਰ।
ਪੱਚੀ ਦੀ ਪਾਲਾ ਯਾਰ।
ਪੱਚੀ ਪੱਚੀ ਪੱਚੀ।
ਅੱਠ ਦੇ ਕੋਕੇ ਵਰਗੀ ਆ।
ਓਏ ਉਹਨਾਂ ਦਾ ਮੁੱਲ ਬੱਤੀ ਕੀਤਾ ਸੀ ਤੁਹਾਡੇ ਅੱਗੇ ਨਾਲ ਗੱਲ, ਮੈਂ ਕਿਹਾ ਸੌਦਾ ਲਈ ਜਾਂਦੇ ਭਾਜੀ, ਉਹਨਾਂ ਅੱਗੇ ਬੱਤੀ ਕਰੀ ਜਾਂਦਾ ਇਹਦਾ ਮੁੱਲ। ਚਾਚਾ ਯਾਰ ਰਲ ਮਿਲ ਕੇ ਚੱਲਿਆ ਕਰੋ ਯਾਰ ਜਿੱਥੇ ਕੰਮ।
ਠੀਕ ਹੋ?
ਓਏ ਰਾਮ ਨੇ ਕੀ ਚੱਲਦੇ ਹੁਣ ਕਹੀ ਅਸੀਂ ਤੇ ਡਾਂਗ ਮਾਰ ਲੈਂਦੇ ਨੇ ਯਾਰ।
ਪੱਠ ਦਾ ਦੇਖ ਲੈ ਸ਼ਕਲ ਫਿਰ ਪੱਠ ਨੂੰ ਵੇਖ ਤੂੰ, ਮੈਨੂੰ ਕਿਉਂ ਵੇਖਦਾ?
ਚੱਲ ਕੋਈ ਨਾ ਦੇਖ ਲਈ ਕੋਈ ਆ
ਪੱਠ ਵੇਖ ਜਿੰਨੇ ਦੀ ਹੈਗੀ ਪਾ ਦੇ ਤੂੰ।
ਉਰੇ ਵਿਕਦਾ ਹੀ ਬਹੁਤ ਉਰੇ ਮਾਲ ਦਾ, ਮਾਲ ਵਾਲਾ ਆ ਗਿਆ।
ਚੀਜ਼ਾਂ ਖੜੀਆਂ ਵੀ ਸੋਹਣੀਆਂ ਲੱਗਣ ਘਰੇ,
ਹਾਂ
ਖੜੀਆਂ ਵੀ ਸੋਹਣੀਆਂ ਲੱਗਣ ਰਾਜੂ ਜੀ।
ਆਹ ਪੱਠਾ ਆਹ ਪੱਠਾ ਨੂੰ ਲੈ ਕੇ ਦੇਣੀ ਯਾਰ,
ਅੱਠ ਕੋਕੇ ਵਰਗੀ ਹੈ ਯਾਰ।
ਹਾਂ
ਉਹ ਲੈਣੀ ਇੱਕੋ ਮਿੱਠੂ ਗੱਲ, ਉਹ ਸਮਝੀ ਦਿੰਦੀ ਗੱਲ।
ਇਹਦਾ ਨਹੀਂ। ਉਹ ਬੜ ਚੰਗੀ ਬਾਲੀ ਐ।
ਉਹ ਪੱਠੇ ਐ ਤਾਂ
ਕੋਈ ਗੱਲ
ਭਰਾਵਾ ਤਿੰਨ ਮਹੀਨੇ ਦੀ ਗੱਭਣ ਆ,
ਗੱਬਣ ਲਿਕੜਿਓ
ਕੋਈ ਗੱਲ
ਜੇ ਤੇ ਤਿਆਰ ਹੋਈ ਨਾ ਬੱਕਰੀ ਗੱਲਾਂ ਕਰਾ ਦੂਗੀ।
ਕੋਈ ਗੱਲ
ਚਲੋ ਇਹਦੇ ਪੈਸੇ ਦੋ ਯਾਰ, ਫਿਰ ਕਹਾਂ ਜਾਂਦੇ ਆਪਾਂ ਦੇਖਦੇ ਕਹਾਂ ਕਿਵੇਂ ਹੋਰ ਹੈ।
ਆ ਫੜਾ ਦੇ ਨਿੱਕੇ।
ਆ ਟੁੱਟ ਭੱਜੀ ਫੜਾਓ ਫਾਂਸੀ ਯਾਰ।
ਮੈਨੂੰ ਫੜਾ ਦੇ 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 ਮਾਨੂੰ।
ਨਹੀਂ ਬੱਜੇ ਫੜਾ ਰਾਜੂ ਯਾਰ, ਪਹਿਲੇ ਵਰਗੇ
ਉਹ ਬੱਜੀ ਮਹਾ ਟੁੱਟੇ ਟੁੱਟੀ ਯਾਰ ਯਾਰ।
ਇਹ ਸਾਰੇ ਇਹੋ ਹੀ ਏ, ਇਹੋ ਹੀ ਏ।
ਉਹ ਫਿਰ ਦੋ ਸੌ ਵਾਲੇ ਫੜਾ, ਸੌ ਵਾਲੇ ਨਾ ਫੜਾ।
ਨਹੀਂ ਨਹੀਂ
ਓਏ ਖਰਚਾ ਤਾਂ ਗਿਣ ਲੈ।
ਕੋਈ ਨਹੀਂ, ਗੇਲਾ ਪੈਸੇ ਆ ਮਾਮਾ ਤੈਨੂੰ
ਤੂੰ ਫੜ
ਮੋੜਦਾ ਜਿਹੜੇ ਆਉਂਦੇ ਆ ਹੁੰਦੇ ਮੈਨੂੰ ਫੜਾ ਯਾਰ ਰਾਜੂ ਯਾਰ।
ਪੈਸੇ ਵੀ।
ਪੈਸੀ ਨੂੰ ਵੀ
ਮਾਇਆ ਆਉਂਦੀ ਆ, ਮਾਇਆ ਨੂੰ ਕਾਹਤੋਂ ਕੋਈ ਮੋੜੀ ਆ।
ਉਹ ਪੈਸੀ ਨੇ ਯਾਰ ਯਾਰ ਇਹ
ਬੱਕਰੀਆਂ ਸਾਰੀਆਂ ਕੋਲ।
ਇਹ ਵੀ ਪੈਸੇ ਨੇ, ਇਹ ਕਿਹੜਾ ਪੈਸੇ ਕਾਗਜ਼ ਨੇ।
ਹਾਂਜੀ ਪੰਜ
ਆ ਬੱਚੇ ਛੱਡਦੀ ਮੇਰਾ ਭਰਾ ਬਣ ਕੇ।
ਨਹੀਂ
ਪੰਦਰਾਂ,
ਕੋਈ ਨਹੀਂ ਕੋਈ ਵੀਰੇ, ਸਾਰਾ ਕੁਝ ਫਿਰਦੇ ਰਹਿਣਗੇ।
ਪੰਦਰਾਂ
ਨਾ ਯਾਰ ਵੀਹ ਬਾਰਾਂ ਗਣੋ ਯਾਰ, ਆਪਦਾ ਟਕਾਈ ਨਾ ਗਣੋ।
ਦੋ
ਪੱਚੀ,
ਪੱਚੀ
ਤਿੰਨ,
ਤਿੰਨ ਪੈਂਤੀ
ਚਾਰ,
ਚਾਰ
ਸਾਢੇ ਚਾਰ,
ਸਾਢੇ ਚਾਰ
ਸਿੱਧੀ ਹਜ਼ਾਰ ਹਜ਼ਾਰ ਮਾਰਦਾ।
ਪੰਜ, ਸਾਢੇ ਪੰਜ, ਛੇ, ਸਾਢੇ ਛੇ,
ਸਾਢੇ
ਸੱਤ,
ਸੱਤ
ਸੱਤ,
ਸਾਢੇ
ਅੱਠ, ਸਾਢੇ ਅੱਠ, ਨੌ,
ਨੌ,
ਸਾਢੇ ਨੌ,
ਸਾਢੇ ਨੌ,
ਦਸ ਹੋ ਗਏ ਜੀ।
ਦਸ।
ਪੰਜ ਦੋ ਸੌ ਵੱਧ ਗਈ।
ਫਿਰ ਫਿਰ ਮੈਂ ਲੱਤ ਮਾਰ।
ਗਿਣ ਲੈ ਵੀਰੇ।
ਇੱਕ, ਚਾਰ, ਪੰਜ, ਛੇ, ਸੱਤ,
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ,
ਵੀਹ ਹਜ਼ਾਰ ਹੋ ਗਿਆ।
ਵੀਹ, ਇੱਕੀ।
ਗਿਆਰਾਂ, ਬਾਰਾਂ, ਤੇਰਾਂ।
ਪੰਜ ਸੌ ਹੋ ਗਏ।
ਪੰਜ ਸੌ ਸਾਈ
ਸਹੀ ਤਾਂ ਲਵੀ ਹੈ।
ਸਾਈ
ਸਾਈ ਦੇਤੀ ਪੰਜ ਸੌ।
ਓਏ
ਹਾਂ।
ਸਾਰੀ।
ਸਾਈ ਹੈਗੀ ਤੇਰੇ ਕੋਲ?
ਆ ਜਾਓ।
ਬਸ ਠੀਕ
ਸਾਢੇ ਤੇਈ ਹੋ ਗਿਆ ਬਾਈ।
ਹੋ ਗਿਆ ਜੀ।
ਇਹਦਾ ਦੇ ਪੰਜ ਸੌ ਰੁਪਇਆ, ਇਹ ਸਹੀ ਰੱਖਣਾ।